ਮਤਲਬ ਬਾਜੀ ਤੇ ਤੋਂ ਕੰਦੋ ਵੀ ਇਹਨਾਂ ਨੇ ਅੱਜ ਮਤਲਬ ਕਿ ਬਾਜੀ ਤੇ ਬੋਲਦੇ ਕਿਤੇ ਨਾ ਗੰਦੀਆਂ ਗਾਲਾਂ ਕੱਢੋ ਤੇ ਇਹ ਮਤਲਬ ਕਿ ਆ ਕੇ ਬਾਜੀ ਹੁਣਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਆ ਜਿਹੜੇ ਲੜਕੇ ਰਹਿੰਦੇ ਨਾਲ ਨਾਲ ਦੇ ਘਰ ਕਰਾਇ ਤੇ ਨਸ਼ਾ ਵੇਚਦੇ ਹਾਂਜੀ ਨਸ਼ਾ ਵੇਚਦੇ ਆ ਇੱਕ ਕੁੜੀ ਆ ਤੇ ਇੱਕ ਬੁੱਢੀ ਆ ਉਹ ਨਾਲ ਬੰਦਿਆਂ ਦੇ ਖੇਡਦੀ ਐ ਜੂਏ ਜੂਏ ਦਾ ਕੰਮ ਲਾਉਂਦੇ ਸਾਹਮਣੇ ਟੀਕੇ ਲਾਉਂਦੇ ਚਿੱਟਾ ਵੇਚਦੇ ਚੋਰੀ ਜਸਮਾਨ ਨੂੰ ਵੇਚ ਦੇ ਅਸੀਂ ਉਧਰ ਧਿਆਨ ਨਹੀਂ ਮਾਰਦੇ ਉਹ ਜਿੱਦੋਂ ਗੰਦ ਬੋਲਦੇ ਆਂ ਜਾਂ ਨੇ ਆ ਵੀ ਇੱਥੇ ਗੰਦ ਨਾ ਬੋਲੋ ਪਰ ਇਹ ਮੇਰੇ ਨਾਲ ਇੱਥੇ ਗਵਾਂਡ ਦੇ ਵਿੱਚ ਤੇ ਇੱਥੇ ਚੌਂਕ ਦੇ ਵਿੱਚ ਬਹੁਤ ਨਸ਼ੇ ਦਾ ਕੰਮ ਹੁੰਦਾ ਹੈਗਾ ਚਲੋ ਚੌਂਕ ਦੇ ਪਿੱਛੇ ਚੌਂਕ 'ਚ ਹੁੰਦਾ ਹੈਗਾ ਮੈਨੂੰ ਕੋਈ ਦਿੱਕਤ ਨਹੀਂ ਹੈ ਜੀ ਆ ਸਾਡੇ ਗਵਾਂਡ ਦੇ ਵਿੱਚ ਨਾ ਇੱਕ ਨਾਲ ਕਿਸੇ ਦੇ ਕਿਰਾਏ ਦੇ ਕਮਰੇ ਹੈਗੇ ਆ ਜੀ ਇੱਥੇ ਇੰਨੇ ਕੁ ਨਸ਼ੇ ਵਾਲੇ ਆਣ ਕੇ ਟੀਕੇ ਲੋਂਦੇ ਆ ਜੀ ਸ਼ਰਯਮ ਸ਼ਰਯਮ ਟੀਕੇ ਲੋਂਦੇ ਆ ਇੱਥੇ ਜੋ ਵੀ ਗੈਰ ਕਾਨੂੰਨੀ ਕੰਮੋ ਮੋਬਾਈਲ ਤੱਕ ਚੋਰੀ ਤੱਕ ਦੇ ਵੇਲੇ ਉਹ ਇੱਥੇ ਵੇਚਦੇ ਖਰੀਦਦੇ ਨੇ ਸਰ ਜਸਪ੍ਰੀਤ ਹਾਂ ਕੀ ਕਹਿਣਾ ਚਾਹੁੰਦੇ ਹੋ ਸਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਾਰ ਬਾਰ ਮਤਲਬ ਭਾਜੀ ਦੇ ਟੋਕਨ ਤੋਂ ਵੀ ਇਹਨਾਂ ਨੇ ਅੱਜ ਮਤਲਬ ਕਿ ਭਾਜੀ ਤੇ ਬੋਲਦੇ ਕਿ ਤੂੰ ਹੀ ਨਾ ਗੰਦੀਆਂ ਗਾਲਾਂ ਕੱਢੋ ਤੇ ਇਹ ਮਤਲਬ ਕਿ ਆ ਕੇ ਭਾਜੀ ਹੁਣਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਕਿੰਨਾ ਇਹਨਾਂ ਨੂੰ ਆ ਜਿਹੜੇ ਲੜਕੇ ਰਹਿੰਦੇ ਨਾਲ ਨਾਲ ਦੇ ਘਰ ਕਰਾਇਤ ਹਾਂਜੀ ਨਸ਼ਾ ਵੇਚਦੇ ਹਾਂ ਨਸ਼ਾ ਵੇਚਦੇ ਆ ਤੇ ਉੱਪਰ ਵੀ ਬਾਅਦ ਵਿੱਚ ਲੱਗੇ ਉਹ ਟੀਕੇ ਲਗਾਉਂਦੇ ਪੈ ਹੀ ਬਾਜੀ ਜਾ ਕੇ ਬੋਲਣ ਲੱਗੇ ਕਿ ਤੁਸੀਂ ਗਾਲਾਂ ਨਾ ਕੱਢੋ ਚਲੋ ਤੁਸੀਂ ਜੋ ਕਰਦੇ ਕਰੀ ਜਾਓ ਤੇ ਉਹ ਬੋਲਣ ਲੱਗੇ ਅੱਗੋਂ ਬਾਅਦ ਵਿੱਚ ਇਹ ਕਰੇ ਥੱਲੇ ਆ ਕੇ ਬਾਜੀ ਤੇ ਗੱਲ ਪੈ ਗਏ ਕਿ ਕਾਫੀ ਮਤਲਬ ਕਿ ਇਕੱਠੇ ਹੋ ਕੇ ਡੰਡੇ ਲੈ ਕੇ ਦਾਤਰ ਵਗੈਰਾ ਕਿੰਨੇ ਦਾ ਟਾਈਮ ਸੀ ਤਕਰੀਬਨ ਸਾਰੇ ਟਾਈਮਿੰਗ ਹੋਣੀ ਆ 12:30 ਇਨ ਕਟਾ ਵੇਨਾਂ ਕਟਾਇ ਸੀ ਹਾਂਜੀ ਤੇ ਬਹੁਤ ਜਿਆਦਾ ਗੰਦੀ ਲੈਂਗੁਏਜ ਬੋਲ ਕੇ ਬਹੁਤ ਮਤਲਬ ਕਿ ਸਾਰੇ ਤਾਂ ਕੰਮ ਕੀ ਕਰਕੇ ਤੇ ਅੰਦਰ ਉੱਪਰ ਦੀ ਵੀ ਰੋੜੇ ਸੁਟੇ ਤੇ ਇਧਰੋਂ ਵੀ ਹਾਂਜੀ ਸਰਜੀਤ ਖਾ ਕਿਹੜਾ ਮਲਾ ਬਤਾਵਾਂ ਠੀਕ ਹੈ ਠੀਕ ਆ ਜਾਂਗੂ ਮੈਂ ਕਹਿਣਾ ਚਾਹੁੰਦੀ ਆ ਕਿ ਇੱਕ ਕੁੜੀ ਆ ਤੇ ਏ ਤੁਮ ਬੁੱਢੀ ਆ ਉਹ ਨਾਲ ਬੰਦਿਆਂ ਦੇ ਖੇਡਦੀ ਐ ਜੂਏ ਜੂਏ ਦਾ ਕੰਮ ਪੀਕੇ ਲਾਉਂਦੇ ਸਾਹਮਣੇ ਟੀਕੇ ਲਾਉਂਦੇ ਚਿੱਟਾ ਵੀ ਇਹਦੇ ਚੋਰੀ ਦਾ ਸਮਾਨ ਵੀ ਵੇਚਦੇ ਅਸੀਂ ਉਧਰ ਧਿਆਨ ਨਹੀਂ ਮਾਰਦੇ ਉਹ ਜਿੱਦੋਂ ਗੰਦ ਬੋਲਦੇ ਆਂ ਜਾਂ ਨੇ ਆ ਵੀ ਇੱਥੇ ਗੰਦ ਨਾ ਬੋਲੋ ਉਲਟਾ ਅਹੀਂ ਲੱਗ ਵੀ ਨਹੀਂ ਆ ਚੰਗਾ ਨਹੀਂ ਲੱਗਦਾ ਸਾਨੂੰ ਅਸੀਂ ਇਹੋ ਜਿਹੇ ਬੰਦੇ ਨਹੀਂ ਹੈਂ ਸਾਨੂੰ ਰੋਟੀ ਖਾ ਲੈਣ ਦੇ ਕਰਵਾਈ ਰੋਟੀ ਖਾਣ ਉੱਤੇ ਚੜੀਦਾ ਹੈ ਉਹ ਕਹਿੰਦੇ ਉਹ ਗਾੜੀਆਂ ਪੇ ਆ ਇਸ ਤਰ੍ਹਾਂ ਸਾਡੇ ਚੰਕਾ ਮਾਰਾ ਸਾਨੂੰ ਬੋਲਦੇ ਆ ਅੱਜ ਕੀ ਹੋਇਆ ਅੱਜ ਅੱਜ ਇਹੋ ਹੋਇਆ ਕਿ ਇਹ ਮੁੰਡੇ ਨੇ ਧੱਕਿਆ ਤੂੰ ਆਣ ਕੇ ਦਸਤਰ ਲੈ ਕੇ ਪੈ ਗੇ ਇਹ ਨਾ ਕਿ ਵੀ ਇੱਥੇ ਬਹਿਣਾ ਨਹੀਂ ਇੱਥੇ ਨਾ ਛੋਰ ਮਚਾਇਆ ਕਰੋ ਹੈ ਇਹ ਤੁਸੀਂ ਇੱਕ ਆਮ ਨਾ ਕਰੋ ਜਿਹੜਾ ਕਰਦੇ ਜਮਾਰੇ ਇੰਦਰ ਆਈ ਰਾ ਇਹਨਾਂ ਛੇ ਪੱਤੇ ਵੇਜੋ ਕੋ ਬੋਟੀ ਦੇ ਵੱਜਾ ਰੋੜਾ ਵੱਜਾ ਬੋਟੀ ਦੇ ਇੱਕ ਵੱਜੀ ਉਹਦੇ ਪੈਰ ਤੇ ਇੱਕ ਦੇ ਇੱਕ ਦੇ ਹੱਥ ਤੇ ਬਾਹਾਂ ਤੇ ਉਹਦੇ ਗੁੱਜੀ ਛੱਟ ਲੱਗੀ ਭਾਈ ਕੀ ਨਾਮ ਉਹਦਾ ਮੇਰਾ ਨਾਮ ਪਰਮਜੀਤ ਸਿੰਘ ਹੈ ਭਾਈ ਕੀ ਮਾਮਲਾ ਹੈ ਪਾਜੀ ਮੇਰੇ ਨਾਲ ਇੱਥੇ ਗਵਾਂਡ ਦੇ ਵਿੱਚ ਤੇ ਇੱਥੇ ਚੌਕ ਦੇ ਵਿੱਚ ਬਹੁਤ ਨਸ਼ੇ ਦਾ ਕੰਮ ਹੁੰਦਾ ਹੈਗਾ ਚਲੋ ਚੌਕ ਦੇ ਪਿੱਛੇ ਚੌਕ 'ਚ ਹੁੰਦਾ ਹੈਗਾ ਮੈਨੂੰ ਕੋਈ ਦਿੱਕਤ ਨਹੀਂ ਹੈ ਜੀ ਆ ਸਾਡੇ ਗਵਾਂਡ ਦੇ ਵਿੱਚ ਨਾ ਇੱਕ ਨਾਲ ਕਿਸੇ ਦੇ ਕਿਰਾਏ ਦੇ ਕਮਰੇ ਹੈਗੇ ਆ ਜੀ ਇੱਥੇ ਇੰਨੇ ਕੁ ਨਸ਼ੇ ਵਾਲੇ ਆਣ ਕੇ ਟੀਕੇ ਲੋਂਦੇ ਆ ਜੀ ਸ਼ਰਯਮ ਸ਼ਰਯਮ ਟੀਕੇ ਲੋਂਦੇ ਆ ਇੱਥੇ ਜੋ ਵੀ ਗੈਰਕਾਨੂੰਨੀ ਕੰਮੋ ਮੋਬਾਈਲ ਤੱਕ ਚੋਰੀ ਤੱਕ ਦੇ ਵੇਲੇ ਉਹ ਇੱਥੇ ਵੇਚਦੇ ਖਰੀਦਦੇ ਨੇ ਡੇਲੀ ਮੈਂ ਕਹਿੰਦਾ ਜੀ ਇਸ ਤਰ੍ਹਾਂ ਲੱਗੀ ਹੁੰਦੀ ਵੀੜ ਵੀ ਹੱਦੋਂ ਜ਼ਿਆਦਾ ਉਹ ਦੋ ਤਿੰਨ ਵਾਰੀ ਪਹਿਲੇ ਵੀ ਟੋਕਿਆ ਪਾਜੀ ਠੀਕ ਹੈ ਜੀ ਨਹੀਂ ਟਲਦੇ ਹੈਗੇ ਲੋਕ ਤੇ ਅੱਜ ਵੀ ਮੈਂ ਇਹਨਾਂ ਨੂੰ ਟੋਕਿਆ ਵਾ ਇੱਥੇ ਮੁੰਡੇ ਸਿਗੇ ਤਿੰਨ ਚਾਰ ਬੈਠੇ ਮੈਂ ਕਿਹਾ ਤੁਸੀਂ ਇੱਥੇ ਫालतੂ ਨਹੀਂ ਬੈਠਣਾ ਕਿਸੇ ਨੇ ਵੀ ਜੀ ਭਾਜੀ 15-20 ਮੁੰਡੇ ਇਕੱਠੇ ਹੋ ਗਏ ਦਾਤਰਾ ਨਾਲ ਡੰਡਿਆਂ ਨਾਲ ਇੱਟਾਂ ਨਾਲ ਆ ਦੇਖੋ ਪਿੱਛੇ ਆ ਨਾਲੇ ਰਾਜੂ ਦਾ ਨਾਮ ਆ ਦੇਖੋ ਜੀ ਆ ਪਿੱਛੇ ਨੇ ਇਹਨਾਂ ਨੇ ਇੱਦਾਂ ਮੇਰੇ ਘਰ ਤੇ ਹਮਲਾ ਕਰਤਾ ਮੈਂ ਫੈਮਿਲੀ ਸਮੇਲ ਸੀਗਾ ਆਪਣੇ ਘਰੇ ਬੈਠਾ ਪਿਆ ਕੰਡੀਸ਼ਨ ਦੇਖੋ ਮੈਂ ਵੀ ਆਪਣਾ ਆਰਾਮ ਨਾਲ ਬੈਠਾ ਪਿਆ ਮੈਂ ਧੁੱਪੇ ਤੇ ਘਰੇ ਵਾਲਕੇ ਇੱਟਾਂ ਨਾਲ ਡੰਡਿਆਂ ਨਾਲ ਤੇ ਦਾਤਰਾ ਨਾਲ ਹਮਲਾ ਕੀਤਾ ਜੀ ਇਹਨਾਂ ਨੇ ਮੈਂ ਬੱਚਿਆਂ ਨੂੰ ਆਪਣੇ ਨਾਲ ਬੜੀ ਮੁਸ਼ਕਲ ਮੈਂ ਬਚਾਇਆ ਅੰਦਰੋਂ ਇਸ ਤਰ੍ਹਾਂ ਕਾਨੂੰਨ ਵਿਵਸਥਾ ਦਾ ਆ ਬੁਰਾ ਹਾਲ ਹੋ ਚੁੱਕਾ ਵੈਸਟ ਪੁਲਿਸ ਨੂੰ ਕਦੀ ਇਨਫੋਰਸ ਨੂੰ ਪੀਸੀਆ ਨੂੰ ਕਈ ਵਾਰੀ ਕੰਪਲੀਟ ਕੀਤੀ ਹੈ ਜੀ ਜੀ ਠੀਕ ਹੈ ਜੀ ਪੁਲਿਸ ਵਾਲੇ ਆਉਂਦੇ ਸੀਗੇ ਉਦੋਂ ਇੱਧਰ ਉੱਧਰ ਭੱਜ ਜਾਣਾ ਜਾਂ ਬੈਠਣਾ ਬੰਦ ਹੋ ਜਾਣਾ ਥਾਣਾ ਸਿਟੀ ਦੇ ਕਮਿਸ਼ਨਰ ਜੀ ਮੈਂ ਥਾਣਾ ਸਿਟੀ ਹੁਣ ਕੰਪਲੀਟ ਕਰਕੇ ਆਇਆ ਜੀ ਪਹਿਲਾਂ ਕਰੀ ਦਿੱਤੀ ਹੋਵੇ ਪਹਿਲਾ ਪਹਿਲਾਂ ਨਹੀਂ ਭਾਜੀ ਦਿੱਤੀ ਹੈਗੀ ਕਿਉਂਕਿ ਪਹਿਲਾਂ ਦੋ ਤਿੰਨ ਵਾਰੀ ਟੋਕਿਆ ਮੈਂ ਤੇ ਚਲੋ ਠੀਕ ਰਹਾ ਕੋਈ ਮੈਨੂੰ ਮੁਸ਼ਕਲ ਨਹੀਂ ਸੀਗੀ ਕੋਈ ਤੇ ਅੱਜ ਤਾਂ ਹੱਦੋਂ ਤੋਂ ਕੰਮ ਹੋ ਗਿਆ ਨਾ ਅੱਜ ਤਾਂ ਉਹਨਾਂ ਨੇ ਸਿੱਧਾ ਮੇਰੇ ਘਰ ਤੇ ਹਮਲਾ ਕਰ ਦਿੱਤਾ। ਪਿੱਛੇ ਜੇ ਪਿੱਛੇ ਜੇ ਛਾਪੇ ਵਗਰਾ ਵੀ ਜਿਹੜੇ ਮਾਰੇ ਗਏ ਆ। ਹਾਂਜੀ ਹਾਂਜੀ। ਹਾਂ ਫੁੱਲ ਫੋਰੋਂ। ਕੋਈ ਛਾਪੇ ਛੂਪੇ ਸਹੀ ਤਰ੍ਹਾਂ ਨਹੀਂ ਭਜਦੇ ਜੀ ਇੱਥੇ ਛਾਪੇ ਛੂਪੇ ਬਾਸੋਂ ਪਹਿਲਾਂ ਹੀ ਆਪ ਹੀ ਬਾਹਰ ਦਿੰਦੇ ਨੇ। ਪੁਲਿਸ ਵਾਲੇ ਕਈ ਕੰਮ ਕਰਾਉਂਦੇ ਨੇ ਖੁਦ ਕਰਾਉਂਦੇ ਨੇ ਮੈਂ ਖੁਦ ਕਹਿੰਦਾ ਵੀ ਕਈ ਪੁਲਿਸ ਵਾਲੇ ਕੰਮ ਕਰਾਉਂਦੇ ਨੇ ਇਦਾਂ ਦੇ ਆਪ। ਨਸ਼ੇ ਦੇ। ਹੁਣ ਕੀ ਮੰਗ ਕੀ ਕਰਦੇ ਆਂ? ਮੰਗ ਮੈਂ ਕਰਦਾ ਜੀ ਕਾਨੂੰਨ ਦੇ ਕੋਲੋਂ ਵੀ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਾ ਮੈਂ ਪਹਿਲਾਂ ਤਾਂ ਨੰਬਰ 2 ਉਹਨਾਂ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਮੇਰੇ ਘਰ ਦੇ ਤੇ ਇਸ ਤਰ੍ਹਾਂ ਕਿ ਤੁਹਾਡੇ ਕੋ ਕੋਈ ਸਬੂਤ ਹੈ ਜੀ ਨਸ਼ੇ ਵੇਚਣ ਦਾ ਹਾਂਜੀ ਬਿਲਕੁਲ ਬਿਲਕੁਲ ਮੈਂ ਸਬੂਤ ਤੁਹਾਨੂੰ ਦੇ ਸਕਦਾ ਵਾਂ ਜੀ ਰੱਖਾਂਗੇ ਮੈਂ ਕਹਿੰਦਾ ਪ੍ਰਸ਼ਾਸਨ ਮੇਰੇ ਨਾਲ ਕੰਟੈਕਟ ਕਰੇ ਮੈਂ ਸਬੂਤ ਦੇ ਸਕਦਾ ਵਾਂ ਅਸੀਂ ਉਤੋ ਪੜਾਵਾਂਗੇ